ਵੇਖ ਸਕਦੇ ਗਾਇਸ, ਆਪਾਂ ਕੱਦੂ ਕਰਨ ਲੱਗ ਗਏ। ਤੁਹਾਡਾ ਸਵਾਗਤ ਹੈ ਜੀ ਮੇਰੇ ਵਲੌਗ ਦੇ LovepreetSinghSIDHU vlogger channel ਦੇ ਵਿੱਚ। ਦੇਖ ਸਕਦੇ ਅੱਜ ਆਪਾਂ ਕੱਦੂ ਕਰਦੇ ਪਏ ਹਾਂ ਹੱਲਾਂ ਨਾਲ। ਕਿੱਲੇ 'ਚ ਜਦੋਂ ਪੰਦਰਾਂ ਸੌ ਨੌ ਲਵਾਉਣਾ, ਉਹ ਵਾਲਾ ਚਲਾਉਣਾ। ਦੇਖ ਸਕਦੇ ਆਪਾਂ ਕੱਦੂ ਕਰਕੇ ਤੇ ਲੇਬਰ ਲੈਣ ਚੱਲੇ ਜਾਈ ਜਾਂਦੇ ਆ। ਲੇਬਰ ਲਿਆਉਂਦੇ ਹੁਣ ਆਪਾਂ, ਜਾਂਦੇ ਪਏ ਆ। ਸਵੇਰ ਦੇ ਸੱਤ ਚਾਲੀ ਹੋ ਗਏ, ਵੇਖ ਸਕਦੇ ਹੋ। ਤੇ ਲੇਬਰ ਲੈਣ ਜਾਈ ਜਾਂਦੇ ਆ ਤੇ ਉੱਥੇ ਜਾ ਕੇ ਮਿਲਦੇ ਆ ਆਪਾਂ ਰੰਗੇ ਪਿੰਡ ਵਿੱਚ। ਤੇ ਬੱਦਲ ਵੇਖੋ ਬਣੀ ਜਾਈ ਜਾਂਦਾ ਨਾਲ ਦੀ ਨਾਲ। ਆਹ ਵੇਖੋ ਲੋਕਾਂ ਦੀਆਂ ਮੂੰਗੀਆਂ ਵੇਖੋ, ਮੀਂਹ ਵਿੱਚ ਖਰਾਬ ਹੋਈ ਜਾਂਦੀਆਂ। ਮੀਂਹ ਨਾ ਪਵੇ ਤਾਂ ਤਾਂ ਵੱਢੀਏ ਫੇਰ। ਗਾਈਸ ਦੇਖ ਸਕਦੇ ਹੋ, ਮੀਂਹ ਦੇਖੋ ਕਿੰਨਾ ਆ ਰਿਹਾ, ਮੀਂਹ ਬਹੁਤ ਆ ਰਿਹਾ। ਦੇਖ ਸਕਦੇ ਹੋ ਤੁਸੀਂ ਮੀਂਹ ਵੇਖੋ ਕਿੰਨਾ ਮੀਂਹ ਪੈ ਰਿਹਾ। ਬੱਦਲ ਵੇਖੋ, ਅਜੇ ਆਪਣੀ ਝੋਨਾ ਲਾਈ ਜਾਂਦੀ ਸੀ ਲੇਬਰ, ਅੱਧਾ ਲੱਗਾ ਸੀ। ਦੇਖ ਸਕਦੇ ਹੋ ਤੁਸੀਂ ਮੀਂਹ ਬਹੁਤ ਪਈ ਜਾਂਦਾ। ਸਾਰੀਆਂ ਫਰਨੈਲੇ ਵਾਲੀਆਂ ਪਾਈਪਾਂ ਸਾਰੀਆਂ ਭਰ ਗਈਆਂ, ਤੁਸੀਂ ਵੇਖ ਸਕਦੇ ਹੋ। ਤੇ ਬਾਹਰ ਜਾ ਕੇ ਆਪਾਂ ਵਿਖਾਉਂਦੇ ਹਾਂ ਤੁਹਾਨੂੰ, ਮੀਂਹ ਰੁਕ ਜਾਣ ਤੋਂ ਫਿਰ ਵਿਖਾਉਂਦੇ ਹਾਂ। ਉਹ ਦੇਖੋ ਗਾਇਸ, ਪਹਾੜਾਂ ਦੇ ਵਿਊ ਕਿੰਨੇ ਸੋਹਣੇ ਆਈ ਜਾਂਦੇ ਆ। ਪਹਾੜਾਂ ਦੇ ਵਿਊ ਵੇਖੋ, ਉਹ ਤੁਹਾਨੂੰ ਦਿਖਦੇ ਹੋਣੇ ਚਿੱਟਾ ਚਿੱਟਾ ਜਿਹਾ ਪਹਾੜੀ ਆ। ਪਹਾੜ ਤਾਂ ਬੱਦਲ ਦੇ ਬਣੇ ਆ ਗਾਇਸ। ਇੱਥੇ ਪੱਠੇ ਬੀਜੇ ਸੀ ਕੱਲ੍ਹ ਤੇ ਅੱਧੇ ਤਾਂ ਉੱਗ ਆਏ ਸੀ। ਆ ਵੇਖੋ, ਅੱਧੇ ਤਾਂ ਉੱਗ ਗਏ ਸੀ ਤੇ ਅੱਧੇ ਨਹੀਂ ਉੱਗੇ ਤੇ ਮੀਂਹ ਪੈ ਗਿਆ। ਵੇਖੋ ਹੁਣ ਜੇ ਉੱਗ ਜਾਣ ਚੰਗਾ ਹੀ ਆ। ਤੇ ਆ ਪਾਣੀ ਵੇਖੋ ਕਿੰਨਾ ਭਰਿਆ ਪਿਆ, ਉਹ ਦੋਨੇ ਭਰੇ ਭਰੇ ਆ ਕਿਨਾਰੇ। ਦੇਖ ਸਕਦੇ ਹੋ, ਆਹ ਤਲਾਬ ਵੀ ਭਰ ਗਿਆ ਸਾਡਾ। ਵੇਖ ਸਕਦੇ ਗਾਇਸ ਆਪਣੇ ਪਿੰਡ ਦਾ ਘੱਗਰ ਦਰਿਆ। ਤੇ ਆਪਾਂ ਲੇਬਰ ਛੱਡ ਕੇ ਆਈ ਜਾਂਦੇ ਰੰਗੇ 'ਚ, ਪੁੱਲ ਨਾਲ ਹੀ ਆਉਂਦਾ ਤੇ ਟਰੈਕਟਰ। ਤੇ ਉਹ ਅੱਗੇ ਜਾ ਕੇ ਮਿਲਦੇ ਹਾਂ ਆਪਾਂ ਥੋੜ੍ਹਾ ਜਿਹਾ।
ਦੇਖ ਸਕਦੇ ਹੋ ਆਪਾਂ ਘਰਾਂ ਲਿਜਾਈ ਜਾਂਦੇ ਹਾਂ। ਇੱਥੋਂ ਆਪਾਂ ਜ਼ੂਮ ਕਰਕੇ ਵਿਖਾਉਂਦੇ ਹਾਂ ਤੁਹਾਨੂੰ ਤੁਹਾਨੂੰ ਵਿਖਾਉਂਦੇ ਹਾਂ ਜ਼ੂਮ ਕਰਕੇ ਘਰ ਕਿੰਨੀ ਵਧੀਆ ਲੱਗਦਾ ਆਪਣਾ ਘਰ ਜਾ ਤੁਹਾਨੂੰ ਵਿਖਾਉਣਾ। ਆ ਵੇਖੋ ਗਾਇਸ, ਉਹ ਉਹ ਦੇਖੋ ਤੇ ਆਹ ਗਾਰਾ ਵੇਖੋ, ਆਪਣਾ ਰਾਹਾਂ ਦਾ ਹਾਲ ਵੇਖੋ ਕੀ ਆ, ਕੋਈ ਬਣਾਉਣ ਦੀ ਸੋਚਦਾ ਹੀ ਨਹੀਂ। ਦੇਖੋ ਖੱਡੇ ਵੇਖੋ ਕਿੰਨੇ ਆ, ਆਹ ਦੇਖੋ ਡਾਟਾ ਮਾਰਦੇ ਆ। ਆਪਾਂ ਘਰੇ ਜਾ ਕੇ ਮਿਲਦੇ ਆ ਤੁਹਾਡੇ, ਉਹਦੀ ਗੱਲਬਾਤ ਹੋਰ ਕਰਦੇ ਆ। ਲਾ ਲਵਾਤਾ ਕਿੱਲਾ ਜਿਹੜਾ ਆਪਾਂ ਸੋਲਾਂ ਬਾਨਵੇਂ ਸੀ ਝੋਨੇ ਦਾ, ਤੇ ਲਵਾਤੀ ਦੇਖ ਸਕਦੇ ਹੋ। ਤੇ ਦੇਖ ਸਕਦੇ ਹੋ ਆਪਾਂ ਲਵਾਤਾ ਝੋਨਾ। ਤੇ ਦੋ ਤਿੰਨ ਦਿਨ ਹੋ ਗਏ ਵਲੋਗ ਕਿਉਂ ਨਹੀਂ ਆਉਂਦਾ, ਕੋਈ ਕੰਟੈਂਟ ਹੀ ਨਹੀਂ ਸੀਗਾ ਇਸ ਬਣਾਉਣ ਵਾਸਤੇ। ਤੇ ਦੋ ਦਿਨ ਬਣਾਇਆ ਸੀ ਤੇ ਵਿੱਚ ਚੈਨਲ ਚੱਲਦੇ ਵੀ ਨਹੀਂ ਆਪਣੇ। ਇੰਨੀ ਵਾਰੀ ਮੈਂ ਖੜ੍ਹ ਗਿਆ ਹੁਣ ਠੀਕ ਆ। ਤੇ ਇੰਨੀ ਵਾਰੀ ਮੈਂ ਚੈਨਲ ਬਣਾਏ ਨੇ, ਉਹ ਇੱਕ ਵੀ ਨਹੀਂ ਚੱਲਿਆ ਗਾਇਸ ਮੇਰਾ, ਇੱਕ ਵੀ ਨਹੀਂ। ਤੇ ਇੱਕ ਤੇ ਗੇਮਿੰਗ ਚੈਨਲ ਬਣਾਇਆ ਸੀ ਮੈਂ, ਉੱਤੇ ਬਾਰਾਂ ਸੌ ਸਬਸਕ੍ਰਾਈਬਰ ਸੀ, ਚਾਰ ਹਜ਼ਾਰ ਘੰਟਾ ਵੀ ਪੂਰਾ ਹੋ ਗਿਆ ਸੀ, ਮੋਨੀਟਾਈਜ਼ ਹੋਣ ਲੱਗਾ ਸੀ, ਉਹ ਸਟਰੀਕ ਆ ਗਈ ਉੱਤੇ ਤੇ YouTube ਨੇ ਪਬਲਿਕ ਨਹੀਂ ਕੀਤਾ ਤੇ ਨਾ ਹੋਇਆ। ਤੇ ਆਪਾਂ ਫੇਰ ਆਹ ਬਣਾਇਆ ਚੈਨਲ, ਤੇ ਚੈਨਲ ਤਾਂ ਆਪਾਂ ਚਾਰ ਕਿੱਦਾਂ ਬਾਰਾਂ ਤੇਰਾਂ ਚੈਨਲ ਬਣਾ ਤੇ ਗਏ, ਜਿਹੜਾ ਇੱਕ ਵੀ ਨਹੀਂ ਹਿੱਟ ਹੋਇਆ ਆਪਣਾ, ਇੱਕ ਵੀ ਨਹੀਂ ਹੋਇਆ ਹਿੱਟ। ਤੇ ਆਪਾਂ ਰੋਜ਼ ਮਿਹਨਤਾਂ ਕਰਦੇ ਹਾਂ ਤੇ ਰੋਜ਼ ਵਲੋਗਾਂ ਬਣਾਉਂਦੇ ਹਾਂ, ਕੋਈ ਆਪਣਾ ਹੁੰਦਾ ਹੀ ਨਹੀਂ, ਵਿਊ ਵਿਊ ਹੀ ਨਹੀਂ ਆਉਂਦਾ। ਤੇ ਇੱਧਰ ਵੇਖੋ ਭਰਾ ਜਾਈ ਜਾਂਦੇ ਨਾਲ, ਉੱਧਰ ਜਾਈ ਜਾਂਦੇ, ਸਪਰੇਅ ਕਰਕੇ ਹਟੇ ਡੈਡੀ ਹੁਣੀ। ਤੇ ਇੱਧਰ ਵਾਲਾ ਵੀ ਝੋਨਾ ਲੱਗਾ। ਤੇ ਮੀਂਹ ਰੋਜ਼ ਹੀ ਪੈ ਜਾਂਦਾ ਗਾਇਸ, ਮੀਂਹ ਰੋਜ਼ ਹੀ। ਮੂੰਗੀ ਦਾ ਹਾਲ ਵੇਖਣ ਵਾਲਾ ਗਾਇਸ। ਤੇ ਬਸ ਰੱਬ ਮਿਹਰ ਰੱਖੇ ਤੇ ਆਪਾਂ ਵੱਢ ਲਈਏ, ਮੀਂਹ ਨਾ ਪਵੇ ਇੰਨਾ। ਤੇ ਆਪਣਾ ਚੈਨਲ ਆਹ ਇੱਕ ਹੋਰ ਬਣਾਇਆ ਸੀ ਆਪਾਂ, ਇਹਨੂੰ ਸਪੋਰਟ ਕਰ ਦਿਓ ਗਾਇਸ ਫੁੱਲ ਦੱਬ ਕੇ, ਤੇ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ। ਤੇ ਫਿਰ ਆਪਾਂ ਟਰੈਕਟਰ ਆ ਵੀ ਕਿਰਾਏ 'ਤੇ ਲਿਆਂਦਾ ਗਾਇਸ ਆਪਾਂ, ਤੇ ਆਪਦਾ ਲਿਆਈਏ ਟਰੈਕਟਰ, ਸਾਡੀ ਵੀ ਰੀਝ ਆ। ਤੁਹਾਨੂੰ ਉਹ ਲਿਆਉਣਾ ਸੀ ਆਹ ਵਾਲਾ ਸਵਰਾਜ ਅੱਠ ਸੌ ਪਚਵੰਜਾ। ਜਿੱਦਣ ਤੁਸੀਂ ਸਪੋਰਟ ਕਰਨ ਲੱਗ ਗਏ ਗਾਇਸ ਤੇ ਵਿਊ ਹੀ ਵਿਊ ਆਉਣਗੇ। ਹਜ਼ਾਰ ਸਬਸਕ੍ਰਾਈਬ ਕਰਾ ਦਿਓ ਤੇ ਬਸ ਲਾਈਕ ਕਮੈਂਟ ਕਰ ਦਿਆ ਕਰੋ ਚੈਨਲ 'ਤੇ। ਤੇ ਹੋਰ ਕੁਛ ਨਹੀਂ ਮੰਗਦੇ ਗਾਇਸ, ਲਾਈਕ ਸਬਸਕ੍ਰਾਈਬ ਤੁਹਾਡਾ ਤਾਂ।